ਅਤਿ ਜ਼ਰੂਰੀ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਤਣਾ ਹੈ। ਉੱਥੇ ਆਪਣੇ ਇਤਿਹਾਸ ਦੇ ਨਾਲ, ਆਪਣੀ ਸੱਭਿਅਤਾ ਦੇ ਨਾਲ ਔਰ ਨਾਲ ਆਪਣੀ ਬੋਲੀ ਪੰਜਾਬੀ। ਯਤਨ ਕਰੋ ਬੱਚਿਆਂ ਨੂੰ ਸ਼ੁਰੂਆਤ ਵਿੱਚ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਆਪਣੀ ਭਾਸ਼ਾ ਵਿੱਚ ਕਰੋ। ਜਿਹੜੀ ਅੰਗਰੇਜ਼ੀ ਭਾਸ਼ਾ ਹੈ, ਇੱਥੋਂ ਦੀ ਭਾਸ਼ਾ ਹੈ, ਉਹਨਾਂ ਨੇ ਸਿੱਖ ਜਾਣੀ ਹੈ, ਕਿਉਂਕਿ ਉਹਨਾਂ ਨੇ ਇੱਥੇ ਜੀਵਨ ਗੁਜ਼ਾਰਨਾ, ਉਹ ਸਿੱਖ ਜਾਣੀ ਹੈ, ਉਹ ਤੁਹਾਨੂੰ ਸਿਖਾਉਣ ਦੀ ਲੋੜ ਨਹੀਂ। ਤੁਹਾਨੂੰ ਸਿਖਾਉਣ ਦੀ ਲੋੜ ਪੈਂਦੀ ਆਪਣੀ ਭਾਸ਼ਾ ਦੀ। ਬੜੀ ਹੈਰਾਨਗੀ ਹੁੰਦੀ ਜਦੋਂ ਗੁਰਦੁਆਰਿਆਂ ਵਿੱਚ ਥਾਂ ਥਾਂ ਤੇ ਪੰਜਾਬੀ ਭਾਸ਼ਾ ਦੀ ਕਮਾਲ ਹੈ, ਪੰਜਾਬੀ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੀਆਂ ਕਲਾਸਾਂ ਲਾਣੀਆਂ ਪੈ ਰਹੀਆਂ। ਮੈਨੂੰ ਨਹੀਂ ਲੱਗਦਾ ਕਿਸੇ ਹੋਰ ਭਾਸ਼ਾ ਦੇ ਨਾਲ ਸੰਬੰਧਿਤ ਲੋਕਾਂ ਨੂੰ ਇਸ ਤਰ੍ਹਾਂ ਕਰਨਾ ਪੈਂਦਾ ਹੋਵੇ ਜਿਵੇਂ ਸਾਨੂੰ ਕਰਨਾ ਪੈ ਰਿਹਾ। ਇਹ ਬਹੁਤ ਦੁਖਦਾਈ ਗੱਲ ਹੈ, ਕੋਈ ਵੱਡੀ ਖੁਸ਼ੀ ਵਾਲੀ ਗੱਲ ਨਹੀਂ। ਇਸ ਕਰਕੇ ਮੈਂ ਯਤਨ ਕਰਦਾ ਜਿਹੜੀ ਮਾਂ ਦੇ ਕੋਲੋਂ ਬੋਲੀ ਪ੍ਰਾਪਤ ਹੋਣੀ ਹੈ ਨਾ, ਉਹ ਇਹਨਾਂ ਕਲਾਸਾਂ ਵਿੱਚੋਂ ਪ੍ਰਾਪਤ ਨਹੀਂ ਹੋਣੀ। ਤਾਂ ਹੀ ਕਹਿੰਦੇ ਇਹਨੂੰ ਮਾਂ ਬੋਲੀ ਜਿਹੜੀ ਮਾਂ ਪਿਓ ਦੇ ਕੋਲੋਂ ਪ੍ਰਾਪਤ ਹੁੰਦੀ ਹੈ। ਇਸ ਕਰਕੇ ਯਤਨ ਕਰੋ ਬੱਚਿਆਂ ਨੂੰ ਸ਼ੁਰੂਆਤ ਵਿੱਚ ਆਪਣੀ ਭਾਸ਼ਾ ਦੇ ਨਾਲ ਜੋੜੋ। ਜੇ ਭਾਸ਼ਾ ਨਾਲ ਜੁੜਨਗੇ, ਗੁਰਮੁਖ ਲਿਪੀ ਦੇ ਨਾਲ ਜੁੜਨਗੇ, ਫਿਰ ਸਮਝ ਹੋਏਗੀ, ਉਹਨਾਂ ਨੂੰ ਪਤਾ ਹੋਏਗਾ ਤੁਹਾਡੀ ਰਿਸ਼ਤੇਦਾਰੀ ਕੀ ਹੈ। ਆਏ ਗਏ ਦੇ ਨਾਲ ਗੱਲ ਤਾਂ ਹੀ ਕਰਨਗੇ ਜੇ ਆਪਣੀ ਭਾਸ਼ਾ ਦਾ ਗਿਆਨ ਹੋਊਗਾ। ਨਹੀਂ, ਸੱਭਿਅਤਾ ਖਤਮ ਹੋ ਜਾਏਗੀ, ਧੁਰਾ ਖਤਮ ਹੋ ਜਾਂਦਾ ਹੈ। ਇਸ ਕਰਕੇ ਯਤਨ ਕਰੋ ਗੁਰੂ ਪਾਤਸ਼ਾਹ ਰਹਿਮਤ ਦਾ ਮੀਂਹ ਬਰਸਾਉਣ ਸਰਬੱਤ ਸੰਗਤਾਂ ਦੇ ਉੱਤੇ। ਜਿੰਨੀਆਂ ਵੀ ਸੰਗਤਾਂ ਨੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਜੁੜਨਾ ਕੀਤਾ ਜਾਂ ਜੁੜ ਰਹੀਆਂ ਨੇ, ਸਤਿਗੁਰੂ ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨਣ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭੁੱਲ ਚੁੱਕ ਦੀ ਖਿਮਾ। ਪੰਥ ਪ੍ਰਸਿੱਧ ਢਾਡੀ ਜਥਾ ਗਿਆਨੀ ਮਨਜੀਤ ਸਿੰਘ ਰਾਹੀ, ਅਨੰਦਪੁਰ ਸਾਹਿਬ। ਕੇਵਲ ਦੋ ਤਿੰਨ ਦੀਵਾਨ ਹੋਰ ਬਾਕੀ ਨੇ, ਉਹਦੇ ਨਾਲ ਹੀ ਫਿਰ ਸਮਾਪਤੀ ਆ, ਮੁੜ ਆਪਣੀ ਧਰਤੀ ਵੱਲ ਵਾਪਸ ਪਰਤਣਾ। ਭੁੱਲ ਚੁੱਕ ਦੀ ਖਿਮਾ ਪਾਓ। ਅੰਤ ਵਿੱਚ ਫਤਿਹ ਦੀ ਸਾਂਝ ਤੇ ਗੱਜ ਵੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ ਭਾਈ ਸਾਹਿਬ ਭਾਈ ਮਨਜੀਤ ਸਿੰਘ ਰਾਹੀ ਹੋਰਾਂ ਦੇ ਢਾਡੀ ਜਥੇ ਦਾ। ਜਦੋਂ ਕਹਿੰਦੇ ਨੇ ਨਾ ਕਿ ਦੋ ਤਿੰਨ ਦੀਵਾਨ ਹੋਰ ਬਾਕੀ ਨੇ, ਰੁਕ ਜਿਹਾ ਭਰਿਆ ਜਾਂਦਾ, ਕਿਉਂਕਿ ਮਾਫ ਕਰਨਾ, ਸਾਡੇ ਧਰਮ ਦੇ ਅੰਦਰ ਪ੍ਰਚਾਰਕ ਬਹੁਤ ਨੇ, ਪਰ ਬਹੁਤ ਵਿਰਲੇ ਘੱਟ ਪ੍ਰਚਾਰਕ ਮਿਲਣਗੇ ਜਿਹੜੇ ਖੋਜੀ ਨੇ। ਇਹ ਭਾਈ ਸਾਹਿਬ ਜੀ ਦੀ ਸਟੱਡੀ ਬਹੁਤ ਹੈ ਜੀ ਧਰਮ ਤੇ। ਜਾਣਾ ਸਾਰਿਆਂ ਨੇ ਹੀ ਆ ਜਦੋਂ ਇਹਨਾਂ ਨੇ ਪੰਜਾਬ ਪਰਤਣਾ, ਅਸੀਂ ਵੀ ਅਸੀਂ ਵੀ ਪੰਜਾਬ ਪਰਤਣਾ, ਕਿਉਂਕਿ ਸਾਡਾ ਘਰ ਹੈ ਪੰਜਾਬ। ਪਰ ਇਹਨਾਂ ਨੂੰ ਹਰ ਵਕਤ ਅਸੀਂ ਜੀ ਆਇਆਂ welcome ਕਹਾਂਗੇ। ਮਾਲਕ ਕਿਰਪਾ ਕਰੇ। ਦੋ ਤਿੰਨ ਦਿਨਾਂ ਨੂੰ ਇਹਨਾਂ ਨੇ ਅਗਲੇ ਪੜਾਅ ਵੱਲ ਰਵਾਨਾ ਹੋਣਾ। ਸਾਰੀਆਂ ਸੰਗਤਾਂ ਨੇ ਬੜਾ ਪਿਆਰ ਅਸੀਸਾਂ ਬਖਸ਼ਿਸ਼ ਕੀਤੀਆਂ ਨੇ। ਅੱਜ ਦਾ ਜੋ ਇਤਿਹਾਸਕ ਪੁਰਬ ਹੈ, ਬੜਾ ਮਹਾਨ ਪੁਰਬ ਹੈ।